ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਰਾਜਪੁਰਾ ਦੇ ਆਈਟੀਆਈ ਚੌਂਕ ਦੇ ਨੇੜੇ ਚਿਲਡਰਨਜ਼ ਪਾਰਕ ਦੇ ਵਿੱਚ 19 ਤੋਂ 21 ਜੂਨ ਤੱਕ ਸਵੇਰੇ 6:30 ਵਜੇ ਤੱਕ ਵਿਸ਼ਾਲ ਯੋਗ ਸ਼ਿਵਰ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਸ਼ਿਵਰ ਨੂੰ ਆਭਿਆਸਾ ਯੋਗਸ਼ਾਲਾ ਤੇ ਪੁਣੇ ਤਨੇਜਾ ਵੱਲੋਂ ਆਯੋਜਿਤ ਕੀਤਾ ਗਿਆ, ਜਿਸ ਦੀ ਅਗਵਾਈ ਯੋਗ ਵਿਸ਼ੇਸ਼ଜ୍ଞ ਅੰਸ਼ੀ ਤਨੇਜਾ ਦੇ ਵੱਲੋਂ ਕੀਤੀ ਗਈ ਹੈ। ਸਮਾਗਮ ਦੀ ਵਿਸ਼ੇਸ਼ ਥੀਮ ਹਰਿਤ ਯੋਗ, ਇੱਕ ਧਰਤੀ ਇੱਕ ਸਿਹਤ ਰੱਖੀ ਗਈ ਸੀ, ਜਿਸ ਦੇ ਰਾਹੀਂ ਲੋਕਾਂ ਨੂੰ ਸਿਹਤਮੰਦ ਜੀਵਨ ਅਤੇ ਵਾਤਾਵਰਣ ਸੁਰੱਖਿਆ ਦੇ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਪ੍ਰਤਿਭਾ ਤਨੇਜਾ ਦੇ ਵੱਲੋਂ ਆਯੁਰਵੈਦਿਕ ਢੰਗ ਦੇ ਨਾਲ ਮੈਡੀਕਲ ਕੈਂਪ ਲਗਾਇਆ ਗਿਆ। ਉਹਨਾਂ ਨੇ ਥੈਰੇਪੀ ਦੇ ਬਾਰੇ ਜਾਣਕਾਰੀ ਦੇਣ ਦੇ ਨਾਲ ਲੋਕਾਂ ਦਾ ਮੈਡੀਕਲ ਚੈੱਕਅਪ ਵੀ ਕੀਤਾ। ਨਾਲ ਹੀ ਡਾਕਟਰ ਅੰਕੁਰ ਮਲਹੋਤਰਾ ਦੇ ਵੱਲੋਂ ਡੈਂਟਲ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਲੋਕਾਂ ਨੂੰ ਡੈਂਟਲ ਕੇਅਰ ਅਤੇ ਰੂਟ ਕੈਨਲ ਵਰਗੀਆਂ ਸੇਵਾਵਾਂ ਦੀ ਜਾਣਕਾਰੀ ਦਿੱਤੀ ਗਈ। ਸਮਾਗਮ ਦੇ ਵਿੱਚ ਵਾਤਾਵਰਣ ਪ੍ਰੇਮੀ ਸਾਹਿਲ ਸ਼ਰਮਾ ਦੇ ਵੱਲੋਂ ਰੁੱਖ ਲਗਾ ਕੇ ਵਾਤਾਵਰਣ ਨੂੰ ਵਧਾਵਾ ਦਿੱਤਾ ਗਿਆ। ਇਸ ਯੋਗ ਦਿਵਸ ਦੀ ਸਫਲਤਾ ਦੇ ਵਿੱਚ ਡਾਬਰ ਕੰਪਨੀ ਵੱਲੋਂ ਦਿੱਤਾ ਗਿਆ ਸਹਿਯੋਗ ਵੀ ਸਰਾਹਣਯੋਗ ਰਿਹਾ। ਇਸ ਤੇ ਆਏ ਹੋਏ ਲੋਕਾਂ ਦੇ ਲਈ ਖਾਣ ਪੀਣ ਦਾ ਖਾਸ ਤੌਰ ਤੇ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਆਭਿਆਸਾ ਯੋਗਸ਼ਾਲਾ ਦੀ ਪ੍ਰਬੰਧਕ ਅੰਸ਼ੀ ਤਨੇਜਾ ਤੇ ਹੋਰਾਂ ਦਾ ਇਸ ਮੌਕੇ ਕੀ ਕੁਝ ਕਹਿਣਾ ਹੈ, ਉਹਨਾਂ ਦੇ ਜ਼ੁਬਾਨੀ ਸੁਣਦੇ ਹਾਂ।
ਗਿਆ।
मेरा नाम अंशी तनेजा है, मैं अभ्यास योगशाला की फाउंडर हूँ और हमने आज यहाँ पे इंटरनेशनल योगा डे पे हम लोग 3 डेज़ का कैंप कर रहे हैं, 19 टू 21 जून। सो आज हमारा पहला दिन था उसका।
ਤੇ ਕੋਈ ਗੈਸਟ ਆਏ ਆ, ਕੀ ਕੀ ਕਰਾਇਆ ਤੁਸੀਂ ਉਰੇ?
आज हमने योगा कराया है, थोड़ा सा प्राणायाम कराया था, उसके बाद थोड़ी मेडिटेशन करवाई थी और अभी हम कल ट्री प्लांटेशन और क्लीन ड्राइव भी करने वाले हैं, तो इसके साथ साथ हमारे रोज़ कुछ ना कुछ अलग अलग रहेगा इसमें।
ਮੈਂ ਜਿਸ ਤਰ੍ਹਾਂ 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 ਦੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਘੇਰੀ ਖੜੀਆਂ, ਕੀ ਸੰਦੇਸ਼ ਦੇਣਾ ਚਾਹੋਗੇ?
हाँ जी।
ਯੋਗਾ ਦੇ ਨਾਲ ਕੀ ਫਾਇਦਾ ਹੁੰਦਾ ਲੋਕਾਂ ਨੂੰ?
देखो, योगा से हर चीज़ में फ़ायदा होता है। स्टार्टिंग में थोड़ा सा नहीं होता, बट धीरे धीरे जब आप करने लगते हो तो पूरी बॉडी में आपको डिफरेंस फील होता है। उसमें कोई भी अगर आपको बीमारी है तो वो ठीक हो जाती है और नहीं है तो कभी लगती नहीं है फिर उससे।
ਜਿਵੇਂ ਹੁਣ ਕਈ ਦਿਨ ਚੱਲਣਾ ਇਹ ਯੋਗਾ ਡੇ, ਹੁਣ ਜਗ੍ਹਾ ਜਗ੍ਹਾ ਹੋਏਗਾ, ਤੁਹਾਡਾ ਵੀ ਹਜੇ ਚੱਲਣਾ ਹੀ ਹੈ, ਮੇਰੇ ਫਸਟ ਡੇ ਹੈ ਤੁਹਾਡਾ।
ਹਾਂਜੀ। हाँ जी।
ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਸਾਡੀ ਇਹ ਨਿਊਜ਼ ਦੇਖ ਰਹੇ ਆ, ਘਰ ਵਿੱਚ ਬੈਠੇ ਆ, ਨਿਕਲਦੇ ਨਹੀਂ ਸਵੇਰੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਇੱਕ ਵਾਰੀ ਆ ਕੇ ਟਰਾਈ ਕਰਨ ਵਾਸਤੇ?
देखो, हम लोग यही बोलेंगे, देखो, बिल्कुल फ्री कैंप रखा है हमने इसीलिए ताकि लोग आएँ, एक बार कोशिश करें उठने। सिर्फ एक आपको एक उठ के यहाँ पे आना है। आप लोग आओ, एक बार ट्राई करो और अगर अच्छा लगेगा तो फिर वहाँ से कंटिन्यू करो, योगा प्रैक्टिस करो अपने साथ।
ਕੁਝ ਆਪਣੇ ਸਟੂਡੀਓ ਦੇ ਬਾਰੇ ਜਾਣਕਾਰੀ ਦਿਓ ਵੀ ਤੁਸੀਂ ਉੱਥੇ ਕੀ ਕੁਝ ਕਰਾਉਂਦੇ ਹੋ, ਕਿਸ ਤਰ੍ਹਾਂ ਉੱਥੇ ਆ ਸਕਦੇ ਆ ਲੋਕ?
हाँ जी, बिल्कुल, हमारा स्टूडियो है कैलिबर मार्केट में, अभ्यासा योगशाला। सो वहाँ पे आ सकता है कोई भी। सुबह शाम टाइमिंग्स होती है हमारी, पूरा दिन बैचेस होते हैं, तो किसी को भी ज्वाइन करना है तो वहाँ पे वो कर सकता है।
ਡਾਕਟਰ ਹੈ, ਉਹ ਸਾਡੇ ਨਾਲ ਆਏ ਹੋਏ ਹੈ। ਇੱਥੇ 3 ਦਿਨ ਦਾ ਕੈਂਪ ਹੈ, 19 ਤੋਂ 21, ਤੇ ਤਿੰਨੋਂ ਦਿਨ ਡਾਕਟਰ ਪ੍ਰਤਿਭਾ ਸਾਡੇ ਨਾਲ ਰਹਿਣਗੇ ਤੇ ਡਾਬਰ ਦੀ ਤਰਫੋਂ ਸਾਨੂੰ ਫ੍ਰੀ ਮੈਡੀਸਿਨ ਵੀ ਪ੍ਰੋਵਾਈਡ ਕੀਤੀ ਜਾਣਗੀ। ਨਾਲ ਦੇ ਨਾਲ ਕੱਲ BDS ਤੇ MDS doctor ਹੈ, ਕੌਨਫੀਡੈਂਟਲ ਕਲੀਨਿਕ, ਉਹ ਵੀ ਡੈਂਟਿਸਟ ਹੈ ਬਹੁਤ ਵਧੀਆ, ਸਾਡੇ ਰਾਜਪੁਰ ਕਾਫੀ ਫੇਮਸ ਨੇ, ਉਹ ਵੀ ਸਾਡੇ ਨਾਲ ਜੁੜਨਗੇ, ਫ੍ਰੀ ਡੈਂਟਲ ਚੈੱਕਅਪ ਕਰਨਗੇ। ਤੇ ਤੁਹਾਨੂੰ ਜੇ ਕੋਈ ਵੀ ਚੈੱਕਅਪ ਕਰਾਉਣਾ ਹੈ, ਤੁਸੀਂ ਪਲੀਜ਼ ਕੈਂਪ 'ਚ ਆਓ ਤੇ ਯੋਗਾ ਦਾ ਵੀ ਲਾਭ ਉਠਾਓ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।